ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਇੱਕ ਨਵੀਂ ਜਗ੍ਹਾ ਤੇ ਖੜੀ, ਦੇਖ ਰਹੇ ਹੋ ਤੁਸੀਂ ਮੈਨੂੰ। ਤੇ ਅੱਜ ਆਪਾਂ ਆਏ ਹੋਏ ਆ ਮੇਰੇ ਕੁਲੀਗ ਦੇ ਘਰ, ਮਨਜੀਤ ਮੈਡਮ ਦੇ ਕੋਠੇ ਥੇ ਵਾਲੇ। ਜੇ ਕੋਈ ਭੈਣ ਕੋਠੇ ਥੇ ਵਾਲੇ ਤੋਂ ਦੇਖਦੀ ਹੈ ਤਾਂ ਜਰੂਰ ਦੱਸਿਓ। ਇਹਨਾਂ ਦੇ ਆਏ ਹੋਏ ਨੇ ਬੱਚੇ ਜੀ ਬਾਹਰੋਂ, ਇਸ ਕਰਕੇ ਇਹਨਾਂ ਨੇ ਆਪਾਂ ਨੂੰ ਬੁਲਾਇਆ ਸੀ ਕਿ ਆਪਾਂ ਮਿਲਣ ਆਏ ਆ ਇਹਨਾਂ ਨੂੰ। ਸਾਰੀਆਂ ਹੀ ਅਸੀਂ ਚਾਰ ਪੰਜ ਜਣੀਆਂ ਮਿਲਣ ਆਈਆਂ। ਤੇ ਬੇਟਾ ਬੇਟੀ ਆਏ ਹੋਏ ਨੇ ਕੈਨੇਡਾ ਤੋਂ ਇਹਨਾਂ ਦੇ। ਤੇ ਵਿੱਚ ਕਿਸੇ ਭੈਣ ਦਾ ਫੋਨ ਆ ਰਿਹਾ, ਪਹਿਲਾਂ ਮੈਂ ਫੋਨ ਸੁਣ ਲਾਂ। ਲਓ ਜੀ, ਆਪਾਂ ਖੜੇ ਹਾਂ ਉੱਪਰ। ਹਾਂ, ਮਨਜੀਤ ਮੈਡਮ ਖੜੇ ਨੇ ਪਿੰਕ ਸੂਟ ਵਾਲੇ, ਉਹ ਸਾਡੇ ਇੱਕ ਮੈਡਮ ਖੜੇ ਨੇ ਪਰੇ, ਬੇਅੰਤ ਮੈਡਮ। ਤੇ ਅਸੀਂ ਖੜੇ ਸੀ ਇਹਨਾਂ ਦੇ ਉੱਪਰ ਕੋਠੇ ਤੇ, ਤੇ ਕੋਠੇ ਤੋਂ ਸਾਰਾ ਪਿੰਡ ਦਿਖਦਾ ਇਹਨਾਂ ਦਾ। ਕੋਠੇ ਥੇ ਵਾਲੇ, ਕੋਟਕਪੂਰੇ ਦੇ ਜਮਾਂ ਹੀ ਨਾਲ, ਉਹ ਦੂਰ ਦੂਰ ਤੱਕ ਸਾਰਾ ਕੁਝ ਦਿਖਦਾ। ਠੀਕ ਹੈ ਜੀ, ਉਹ ਮੇਨ ਰੋਡ, ਉਹ ਦੇਖੋ ਤੁਸੀਂ, ਮੇਨ ਰੋਡ ਦਿਖਦੀ ਹੈ। ਬਹੁਤ ਵਧੀਆ ਨਜ਼ਾਰਾ ਲੱਗ ਰਿਹਾ। ਪਿੰਡਾਂ ਦੇ ਵਿੱਚ ਜਿਹੜਾ ਸਵਾਦ ਹੈਗਾ ਜੀ, ਸ਼ਹਿਰਾਂ 'ਚ ਕਾਹਨੂੰ ਹੈ ਉਹ। ਤੇ ਮੈਂ ਨਾ ਆਹ ਦੇਖ ਰਹੀ ਸੀ ਇਹਨਾਂ ਦਾ ਆਹ ਕੱਪੜਿਆਂ ਵਾਲਾ ਸਟੈਂਡ, ਦੇਖੋ ਤੁਸੀਂ, ਇਹਨਾਂ ਨੇ ਬਣਵਾਇਆ ਲੋਹੇ ਦੇ ਨਾ ਆਹ ਕੀ ਲਾਏ ਨੇ, ਕੀ ਲਾਏ, ਲੋਹੇ ਦੀਆਂ ਪਾਈਪਾਂ।
ਹਾਂ, ਹਾਂ, ਹਾਂ।
ਲੋਹੇ ਦੀਆਂ ਚਾਰ ਪਾਈਪਾਂ ਤੇ ਸਟੈਂਡ ਜੇ ਬਣਾ ਕੇ ਤੇ ਵਿੱਚ ਉਹਦੇ ਬੰਨ੍ਹ ਲਈਆਂ ਤਣੀਆਂ। ਦੇਖੋ ਕਿੰਨੇ ਕੁ ਸਾਰੇ ਕੱਪੜੇ ਉਹਦੇ 'ਚ ਆ ਜਾਂਦੇ ਨੇ। ਤੇ ਨਹੀਂ ਤਾਂ ਆਪਾਂ ਜਿਹੜਾ ਸਟੀਲ ਦਾ ਲੈ ਕੇ ਆਉਂਦੇ, ਉਹਦੇ 'ਚ ਬਹੁਤ ਜ਼ਿਆਦਾ ਕੱਪੜੇ ਨਹੀਂ ਆਉਂਦੇ। ਆਹ ਚੀਜ਼ ਮੈਨੂੰ ਬੜੀ ਵਧੀਆ ਲੱਗੀ, ਮੈਂ ਤੁਹਾਨੂੰ ਨੇੜੇ ਤੋਂ ਜਾ ਕੇ ਵੀ ਦਿਖਾਉਂਗੀ। ਤੇ ਇਹ ਇਹਨਾਂ ਦੇ ਆਂਢੀਆਂ ਗੁਆਂਢੀਆਂ ਦੇ ਸਕਿਆਂ ਦੇ ਘਰ ਨੇ। ਉਹ ਪਾਥੀਆਂ ਦੇਖੋ ਤੁਸੀਂ, ਪੱਥ ਪੱਥ ਕੇ ਢੇਰ ਲਾਏ ਪਏ।
ਔਰ ਟੋਕਾ ਲੱਗਿਆ ਪਿਆ।
ਉਹ ਬੇਰੀ ਤੇ ਬੇਰ ਬਾਹਲੇ ਸੋਹਣੇ, ਮੈਨੂੰ ਤਾਂ ਬੇਰ ਹੀ ਬਾਹਲੇ ਵਧੀਆ ਲੱਗ ਰਹੇ ਆ। ਜ਼ਰੂਰ ਤੋੜ ਕੇ ਖਾਵਾਂਗੇ ਆਪਾਂ ਇਹ ਬੇਰ। ਲਓ, ਅੱਧੀਆਂ ਬੀਬੀਆਂ ਸਾਡੀਆਂ ਅੰਦਰ ਫਿਰਦੀਆਂ ਨੇ। ਉਹ ਦੇਖੋ, ਇਹ ਫੋਨਾਂ ਤੇ ਲੱਗੀਆਂ ਹੋਈਆਂ ਨੇ।
ਦੋਨੇ ਫੋਨਾਂ ਤੇ ਲੱਗੀਆਂ।
ਇਹ ਫੋਨਾਂ ਤੇ ਲੱਗੀਆਂ ਨੇ। ਅਸੀਂ ਫਿਰਦੇ ਸੀ ਉੱਪਰ, ਮਨਜੀਤ ਮੈਡਮ ਦਾ ਘਰ ਦੇਖਦੇ ਸੀ, ਕਿਉਂਕਿ ਮੈਂ ਤਾਂ ਫਸਟ ਟਾਈਮ ਆਈ ਹਾਂ ਉਹਨਾਂ ਦੇ ਘਰ। ਉਹ ਫਿਰਦੀ ਉਹਨਾਂ ਦੀ ਬੇਟੀ। ਚਲੋ, ਹਾਂ, ਵਲੌਗ ਬਣਾ ਰਹੀ ਹਾਂ। ਇਹ ਪਾਇਲ, ਇਹ ਪਾਇਲ, ਪਾਇਲ ਨੂੰ ਦੇਖਿਆ ਹੋਊਗਾ। ਪਾਇਲ, ਤੈਨੂੰ ਕਦੇ ਵਲੌਗ 'ਚ ਦੇਖਿਆ ਹੋਊਗਾ। ਇਹ ਬੇਅੰਤ ਮੈਡਮ ਤੇ ਇਹ ਇੱਧਰ ਲੱਗੀ ਹੋਈ ਹੈ ਮਨਪ੍ਰੀਤ ਫੋਨ ਤੇ।
ਮਨਪ੍ਰੀਤ ਨੂੰ ਤਾਂ ਦੇਖਿਆ ਹੋਊਗਾ ਪਹਿਲਾਂ।
ਮਨਪ੍ਰੀਤ, ਹਾਂ, ਆਈ ਸੀ।
ਤੁਹਾਡੇ ਘਰੇ ਗਏ ਸੀ।
ਘਰੇ ਆਈ ਸੀ, ਹਾਂ। ਚਲੋ ਚੱਲੀਏ, ਪਿੱਛੇ ਤਾਂ ਧੁੱਪ ਹੈ। ਆਪਾਂ ਬੈਕ ਸਾਈਡ ਦਿਖਾ ਦਿੰਦੇ ਹਾਂ। ਹੋ ਸਕਦਾ ਕਿਸੇ ਦਾ ਘਰ ਹੀ ਹੋਵੇ, ਕਿਸੇ ਭੈਣ ਦਾ ਇੱਧਰ। ਇਹ ਘਰ ਹੈ ਇਹ?
ਹਾਂ, ਇਹ ਕਿਸੇ ਦਾ।
ਆਹ ਬੈਕ ਸਾਈਡ ਉਹ ਵਾਲਾ।
ਹਾਂ, ਹਾਂ, ਹਾਂ।
ਘਰ ਨਹੀਂ ਹੋਣਾ, ਥਾਂ ਲਿਆ ਹੋਇਆ ਹੋਊਗਾ।
ਥਾਂ ਲਿਆ ਉਹਨਾਂ ਨੇ।
ਹਾਂ, ਘਰ ਤਾਂ ਨਹੀਂ।
ਹਾਂ, ਘਰ ਆ।
ਆਹ ਸੜਕ ਤੁਹਾਡੇ ਜਮੇ ਨੇੜੇ ਰਹਿ ਜਾਂਦੀ ਆ, ਉਹ ਸੀ ਮੇਨ ਰੋਡ, ਹਨਾ?
ਹਾਂ, ਹਾਂ।
ਚਲੋ।
ਆਵੇ ਰੰਗ ਨਾ ਹੋ ਜਾਂਦੇ।
ਸ਼ੋਰ ਬਾਹਲਾ ਹੈ। ਮਨਜੀਤ ਮੈਡਮ ਕਾ ਇਹ ਬਾਬਾ ਜੀ ਦਾ ਕਮਰਾ ਹੈਗਾ। ਸਭ ਤੋਂ ਵਧੀਆ ਚੀਜ਼ ਮੈਨੂੰ ਇਹਨਾਂ ਦੇ ਘਰ 'ਚ, ਘਰ ਤਾਂ ਸਾਰੇ ਹੀ ਵਧੀਆ, ਪਰ ਆਹ ਚੀਜ਼ ਤਾਂ ਮੈਨੂੰ ਬੜੀ ਵਧੀਆ ਲੱਗੀ। ਲਓ, ਬਹੁਤ ਵਧੀਆ ਲੱਗਿਆ ਮੈਨੂੰ। ਗੇਟ ਤੋਂ ਹੀ ਪਤਾ ਲੱਗ ਗਿਆ ਕਿ ਬਾਬਾ ਜੀ ਦਾ ਕਮਰਾ ਹੈਗਾ ਔਰ ਜ਼ਰੂਰੀ ਆ, ਮੇਰੇ ਘਰ 'ਚ ਇਹੀ ਚੀਜ਼ ਦੀ ਕਮੀ ਹੈਗੀ ਆ।
ਲਓ ਵੀ, ਸਾਡੇ ਵਾਸਤੇ ਉਹ ਖਾਣ ਪੀਣ ਦਾ ਸਮਾਨ ਰੱਖਿਆ ਹੋਇਆ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਲਓ, ਕੈਨੇਡਾ ਵਾਲੀ ਕੁੜੀ ਸਾਡੀ ਸੇਵਾ ਤੇ ਲੱਗੀ ਹੋਈ ਹੈ। ਲਓ ਜੀ, ਆਹ ਮਿਲੋ ਲਖਵੀਰ ਭੈਣ ਜੀ ਨੂੰ। ਵਿਚਾਰੇ ਲਖਵੀਰ ਭੈਣ ਜੀ ਸਾਡੇ ਲਈ ਇੰਨੀ ਕੋਸ਼ਿਸ਼ ਕਰ ਰਹੇ ਨੇ, ਹਨਾ। ਇਹਨਾਂ ਨੇ ਬੁਲਾਇਆ ਸਾਨੂੰ ਕਹਿ ਕਹਿ ਕੇ ਵੀ ਆਜੋ ਆਜੋ ਆਜੋ। ਐਕਚੁਅਲੀ ਮੈਂ ਤਾਂ ਪਾਠ ਤੇ ਨਹੀਂ ਨਾ ਆਇਆ ਗਿਆ ਉਦੋਂ, ਤੇ ਮੈਨੂੰ ਆਏਂ ਸੀ ਚੱਲ ਮਿਲ ਕੇ ਤਾਂ ਜ਼ਰੂਰ ਆਉਂਗੀ ਇੱਕ ਵਾਰੀ। ਚਲੋ, ਬਾਹਲੀ ਖੇਚਲ ਕਰ ਰਹੇ ਹੋ ਵੈਸੇ ਤੁਸੀਂ।
ਲੈ, ਅਸੀਂ ਖੇਚਲ ਕਿੱਥੇ ਕਰਦੇ?
ਹੋਰ ਬਹੁਤ ਕਰ ਰਹੇ ਹੋ। ਹਾਂ, ਮਿਲੋ ਸਾਡੀ ਮਹਿਕ ਨੂੰ। ਇਹ ਹੈ ਮਹਿਕ ਕੁੜੀ, ਮਹਿਕਾਂ ਬਖੇਰਦੀ ਫਿਰਦੀ ਹੈ। ਮਹਿਕ। ਲਓ, ਧੁੱਪ ਆ ਰਹੀ ਹੈ, ਧੁੱਪ ਆ ਰਹੀ ਹੈ। ਜੇ ਕੋਈ ਮਹਿਕ ਦੀ ਸਹੇਲੀ ਹੈਗੀ ਹੈ, ਜ਼ਰੂਰ ਦੱਸਿਓ ਵੀ ਅਸੀਂ ਤੁਹਾਨੂੰ ਵਲੌਗ 'ਚ ਦੇਖਿਆ ਸੀ।
ਖੁੱਲ ਰਿਹਾ ਸੀ ਨਾ।
ਆਹ ਕੀ ਲੱਗਿਆ ਵਾ ਇਹਨਾਂ ਦੇ? ਵੈਸੇ ਹੀ ਕੁਛ।
ਤੁਸੀਂ ਉਹ ਦੇਖੋ ਕੀ ਫਰੂਟ ਜਿਹਾ ਲੱਗਿਆ ਇਹਨੂੰ, ਉਹ ਲਟਕੀ ਜਿਹਾ ਜਾਂਦਾ।
ਨਹੀਂ, ਉਹ ਵੀ।
ਤੇ ਆਹ ਦੇਖੋ।
ਆਹ ਦੇਖੋ, ਆਹ ਕੀ ਲੱਗਿਆ?
ਹਾਂ, ਇਹੀ ਇਹੀ ਕੋਈ ਫਰੂਟ ਜਿਹਾ ਲੱਗਿਆ ਹੈ ਹਨਾ।
ਆਹ ਤੇ ਇੱਧਰ ਚ ਕਾਲਾ ਹੋਇਆ ਪਿਆ ਦੇਖੋ। ਆਹ ਕਾਲਾ ਹੋਇਆ ਪਿਆ ਦੇਖੋ।
ਹਾਂ, ਕਈ ਆ ਜਿਹੜੇ ਕਾਲੇ ਹੋਏ ਪਏ ਆ।
ਹਾਂ ਹਾਂ।
ਚਲੋ ਭੈਣਾਂ ਦੱਸਣਗੀਆਂ, ਉਹ ਉੱਧਰ ਬਹੁਤ ਕਾਲੇ ਹੋਏ ਪਏ ਆ ਉਸ। ਦੱਸਣਗੀਆਂ ਵੀ ਇਹ ਕੀ ਫਰੂਟ ਹੈ, ਕਿਸ ਕੰਮ ਆਉਂਦਾ ਹੈ। ਆਪਾਂ ਤੋੜ ਕੇ ਦੇਖੀਏ ਇਹਨੂੰ।
ਇਹਨਾਂ ਨੂੰ ਪੁੱਛ ਹੀ ਲੈਂਦੇ ਕੀ ਆ ਇਹਨਾਂ ਤੋਂ।
ਆਹਾ, ਤੇ ਇਹਨੂੰ ਆਹ ਕੀ ਲੱਗਦਾ?
ਫੁੱਲ, ਇਹਨੂੰ ਉਹ ਬੀਜ ਹੈ ਇਹਦਾ।
ਨਹੀਂ, ਫਿਰ ਸੜਿਆ ਕਾਹਤੋਂ ਪਿਆ ਵਿੱਚੋਂ, ਕਾਲਾ ਕਾਹਤੋਂ ਹੋ ਗਿਆ?
ਬੀਜ ਉਹ ਕਾਲਾ ਹੋ ਗਿਆ ਹੋਣਾ ਨਾ, ਜਿੱਥੇ ਡਿੱਗਦੀ ਆ ਉੱਥੇ ਕਨੇਰ ਉੱਗ ਜਾਂਦੀ।
ਤੁਸੀਂ ਕਿੱਥੇ ਹੋ ਇਹਨਾਂ ਨੂੰ? ਇਹਨਾਂ ਲੋਕਾਂ ਨੂੰ ਸੱਦਦੇ ਨਹੀਂ ਆ, ਸਾਰਾ ਗੁਆੜ ਹੀ ਤਾਂ।
ਤੂੰ ਜ਼ਿਆਦਾ ਖਾਧਾ ਨਾ, ਤਾਂ ਲੇਟ ਤੱਕ ਲੱਗੀ ਹੋਈ ਹੈ।
ਗੁਆੜ ਸਾਰਾ ਮਜ਼ਹਬੀ ਸਿੱਖਾਂ ਦਾ ਹੀ ਹੈ ਪਰਲੇ ਪਾਸੇ।
ਲਓ ਜੀ, ਖਾ ਲਏ ਅਸੀਂ ਪੂਰੀਆਂ ਛੋਲੇ ਤੇ ਧੱਕਾ ਵੀ ਸਾਡੇ ਨਾਲ ਖਾਸਾ ਹੋਇਆ ਇੱਥੇ, ਜ਼ਿਆਦਾ ਹੀ ਖਵਾਤਾ ਸਾਨੂੰ। ਤੇ ਹੁਣ ਘਰੇ ਜਾ ਕੇ ਕਵਾਂਗੇ ਜਮਾਂ ਹੀ ਭੁੱਖ ਨਹੀਂ ਲੱਗੀ ਸਾਨੂੰ ਤਾਂ, ਜਮਾਂ ਹੀ ਭੁੱਖ ਨਹੀਂ ਲੱਗੀ, ਅਸੀਂ ਰੋਟੀ ਨਹੀਂ ਖਾਣੀ ਅੱਜ।
ਨਾ, ਸਾਡੇ ਸੰਧਵਾਂ ਕਹਿੰਦੇ ਆਪ ਇੱਥੋਂ ਪਾਰਟੀ ਖਾ ਕੇ ਰੱਜ ਗਏ, ਜਦੋਂ ਘਰ ਦੇ ਮੰਗਣਗੇ ਨਾ, ਕਹਿੰਦੇ ਫਿਰ ਉਹਨਾਂ ਵੱਲ ਐ ਝਾਕੀਦਾ ਵੀ ਇਹ ਕਿਉਂ ਮੰਗੀ ਜਾਂਦੇ ਆ।
ਐਂ ਲੱਗਦਾ ਹੁੰਦਾ ਆਪ ਜਦੋਂ ਰੱਜ ਜਾਓ ਨਾ, ਉਦੋਂ ਐਂ ਲੱਗਦਾ ਹੁੰਦਾ ਵੀ ਇਹ ਰੋਟੀ ਕਿਵੇਂ ਖਾਈ ਜਾਂਦੇ ਆ।
ਵੀ ਸਾਨੂੰ ਤਾਂ
ਸਹੀ ਗੱਲ ਹੈ, ਉਦੋਂ ਐਂ ਲੱਗਦਾ ਹੁੰਦਾ ਨਾ ਵੀ ਇਹ ਕਿਵੇਂ ਰੋਟੀ ਖਾਈ ਜਾਂਦੇ ਆ।
ਸਾਨੂੰ ਤਾਂ ਭੁੱਖ ਲੱਗੀ।
ਸਾਨੂੰ ਤਾਂ ਭੁੱਖ ਲੱਗੀ।
ਪਾ ਦਿੰਨੀ ਆ।
ਇਹ ਗਲਾਸ ਜੂਠਾ ਹੈ, ਆ ਸੁੱਚੇ ਸਾਰੇ।
ਲਓ ਭਾਈ, ਹੋਰ ਕਿਸੇ ਨੇ ਬੁਲਾਉਣਾ ਤਾਂ ਬੀਬੀ ਉਹ ਤੁਸੀਂ ਵੀ ਦੱਸ ਦਿਓ ਜੇ ਪੰਨ ਪੰਨ ਕਰਨਾ ਤਾਂ।
ਆਜੋ ਆਜੋ, ਮੋਸਟ welcome.
ਆ ਜਾਓ ਬੀਬੀ, ਤੁਸੀਂ ਵੀ ਖਾ ਲਿਆ ਕਿਸੇ ਖੁੱਲਾ ਹੈ ਲੰਗਰ।
ਲਓ ਜੀ, ਆ ਤਾਂ ਫਿਰ ਜ਼ਿਆਦਾ ਹੀ ਧੱਕਾ ਹੋ ਗਿਆ ਹੁਣ।
ਨਹੀਂ ਨਹੀਂ, ਜ਼ਿਆਦਾ।
ਜ਼ਿਆਦਾ ਹੀ?
ਨਹੀਂ, ਇਹ ਤਾਂ ਮੈਂ ਵੀ ਖਾ ਲਊਂ ਤੁਹਾਡੇ ਨਾਲ।
ਆ ਖਾ ਲਓ।
ਨਹੀਂ ਨਹੀਂ, ਖਾ ਲਓ।
ਹਾਏ, ਇੰਨਾ ਨਹੀਂ।
ਇਹ ਲੈ ਲੈ, ਇਹਦੇ ਚ ਕੀ ਆ? ਇਹ ਤਾਂ ਖੋਰੀ ਜਾਣੀ ਆ।
ਹਾਂ, ਇਹ ਤਾਂ ਖੋਰੀ ਜਾਣੀ ਹੈ, ਬਿਰਲਾਂ 'ਚ ਹੀ ਪੈ ਜਾਣੀ ਹੈ ਇਹ।
ਹਾਂ, ਇਹ ਖੋਰੀ ਜਾਣੀ ਆ।
ਜਿਹੜੀਆਂ ਪੂਰੀਆਂ ਸੀ ਉਹ ਤਾਂ ਖਾ ਲੀਆਂ ਚਾਰ ਚਾਰ, ਜਿਹੜੀ ਚੀਜ਼ ਬਿਰਲਾਂ 'ਚ ਹੀ ਵੜ ਜਾਣੀ ਆ ਉਹ ਕੱਢਣ ਲੱਗੇ ਆ। ਚੱਕ ਬਈ ਪਾਇਲ, ਚੱਕ ਮਨਪ੍ਰੀਤ, ਚੱਕੋ ਚੱਕੋ।
ਥੋੜੀ ਘੱਟ ਖਾਣੀ ਸੀ।
ਇਹ ਤਾਂ ਖੁਰ ਜਾਣੀ ਆ, ਖੁਰ ਕੇ ਠੀਕ ਹੋ ਜੂ ਬਸ।
ਮੈਂ ਘੱਟ ਹੀ ਕਰਨ ਲੱਗੀ ਸੀ।
ਚਲੋ ਚੱਕੋ ਚੱਕੋ।
ਇਹ ਤਰੇੜਾਂ ਚ ਭੱਜ ਜਾਣੀ ਆ।
ਮੈਨੂੰ ਘੱਟ ਹੋ। ਪਰ ਮੈਡਮ ਨੂੰ ਜ਼ਿਆਦਾ ਨਹੀਂ।
ਠੀਕ ਹੈ, ਕੋਈ ਗੱਲ ਨਹੀਂ ਬਈ, ਮੈਂ ਜ਼ਿਆਦਾ ਖਾ ਲੂੰਗੀ ਹੁਣ, ਜਦੋਂ ਇੰਨੇ ਪਿਆਰ ਨਾਲ ਲਖਵੀਰ ਵਿਚਾਰੀ ਪਾ ਕੇ ਲਈ ਹੈ।
ਜ਼ਿਆਦਾ ਵਾਲੀ ਬਚੀ ਹੈ ਤੁਹਾਡੇ ਕੋਲ।
ਤੁਸੀਂ ਜ਼ਿਆਦਾ ਖਾਓ ਮੈਡਮ ਜੀ।
ਆਹ
ਚਲੋ, ਆਪਾਂ ਚਾਹ ਵੀ ਪੀਣਾ ਲਾ।
ਲਓ ਜੀ, ਆਪਾਂ ਬਣਾਉਣੇ ਆ ਦੁੱਧ, ਟਾਈਮ ਕਾਫੀ ਹੋ ਗਿਆ। ਬੀਬੀ ਕਹਿੰਦੀ ਮੈਂ ਤਾਂ ਪੀਣਾ ਨਹੀਂ ਆ, ਤੇ ਮੈਂ ਆਖਿਆ ਚੱਲ ਮੈਂ ਪੀ ਲੈਂਦੀ ਹਾਂ। ਅੱਜ ਨਾ ਆਪਾਂ ਰੋਟੀ ਨਹੀਂ ਖਾਧੀ, ਜੀ ਜੇ ਨਹੀਂ ਕੀਤਾ ਰੋਟੀ ਨੂੰ। ਰੋਟੀ ਨੂੰ ਕਿਉਂ ਨਹੀਂ ਜੀ ਕੀਤਾ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਾਹਤੋਂ ਨਹੀਂ ਕੀਤਾ ਅੱਜ। ਅਸਲ 'ਚ ਨਾ ਅੱਜ ਤੁਹਾਨੂੰ ਪਤਾ ਹੀ ਆ ਹਨਾ, ਦੱਸਣ ਦੀ ਲੋੜ ਹੀ ਨਹੀਂ, ਵੈਸੇ ਤੁਹਾਨੂੰ ਪਤਾ ਹੀ ਆ ਕਿ ਅੱਜ ਆਪਾਂ ਗਏ ਸੀਗੇ ਮਨਜੀਤ ਮੈਡਮ ਦੇ ਘਰ, ਤੇ ਉੱਥੇ ਉਹਨਾਂ ਨੇ ਤਾਂ ਸਾਨੂੰ ਇੰਨਾ ਜ਼ਿਆਦਾ ਖਿਲਾਤਾ, ਇੰਨਾ ਜ਼ਿਆਦਾ ਖਿਲਾਤਾ, ਮੈਨੂੰ ਲੱਗਦਾ ਸਾਨੂੰ 2 ਦਿਨ ਰੋਟੀ ਖਾਣ ਦੀ ਲੋੜ ਨਹੀਂ ਪੈਣੀ। ਉਹਨਾਂ ਨੇ ਪੂਰੀਆਂ ਵਗੈਰਾ ਬਣਾ ਲਈਆਂ ਹਨਾ, ਤੇ ਜਿਹੜੇ ਮਨਜੀਤ ਮੈਡਮ ਦੇ ਦਰਾਣੀ ਆ ਲਖਵੀਰ, ਉਹ ਵੀ ਵਿਚਾਰੇ ਨੇ ਬੜੇ ਸ਼ੌਂਕ ਨਾਲ ਖਾਣਾ ਬਣਾਇਆ ਤੇ ਫਿਰ ਸ਼ੌਂਕ ਨਾਲ ਹੀ ਖਿਲਾਇਆ ਹਨਾ। ਜਦੋਂ ਬਹੁਤਾ ਹੀ ਗੱਲ ਕਰਨ ਲੱਗ ਜੇ ਫਿਰ ਮਨਾ ਵੀ ਨਹੀਂ ਕੀਤਾ ਜਾਂਦਾ, ਕਿ ਜਿਹੜੀ ਆਪਾਂ ਅਗਲੇ ਦੇ ਮਾਨ ਤਾਨ ਦੇ ਵਿੱਚ ਚੱਕਰ 'ਚ ਪੈ ਕੇ ਆਪ ਦਾ ਢਿੱਡ ਪਾੜਨ ਵਾਲਾ ਕਰ ਲੈਂਦੇ ਹਾਂ। ਤੇ ਉਹ ਬਸ ਧੱਕੇ ਜਿਹੇ ਨਾਲ ਹੀ ਰੱਖ ਗਏ ਜ਼ਿਆਦਾ, ਤੇ ਬਸ ਉਹ ਫਿਰ ਆਈਸਕ੍ਰੀਮ, ਚਾਹ, ਹੋਰ ਬਸ ਹੋ ਗਈ ਅੱਜ ਖਾ ਖਾ ਕੇ। ਬਹੁਤ ਦਿਲ ਲੱਗਿਆ। ਕਈ ਘਰ ਨਾ ਇਹੋ ਜਿਹੇ ਹੁੰਦੇ ਨੇ ਜੀ ਜਿੱਥੇ ਨਾ ਅੱਛੀਆਂ ਵਾਈਬ੍ਰੇਸ਼ਨਸ ਹੁੰਦੀਆਂ ਨੇ ਹਨਾ, ਉਹ ਘਰ ਉਹ ਹੁੰਦੇ ਨੇ ਜਿੱਥੇ ਪਰਿਵਾਰ ਦੀ ਆਪਸ ਬਹੁਤ ਜ਼ਿਆਦਾ ਬਣਦੀ ਹੁੰਦੀ ਹੈ ਨਾ, ਬਹੁਤ ਪਿਆਰ ਹੁੰਦਾ, ਥਵਾਕ ਹੁੰਦਾ ਹੈ ਨਾ। ਉਹਨਾਂ ਦੇ ਘਰ ਦੇ ਵਿੱਚ ਐਂ ਲਾ ਲਓ ਵੀ ਬਸ ਕੋਈ ਸਤਯੁਗ ਦਾ ਪਹਿਰਾ ਹੀ ਹੈ ਹਨਾ, ਵੀ ਉਹਨਾਂ ਦੇ ਅੱਛੇ ਬੱਚੇ ਵੀ ਅੱਛੇ ਆ ਤੇ ਆਪਸ 'ਚ ਉਹਨਾਂ ਦੀ ਦਰਾਣੀ ਜਠਾਣੀ ਦੀ ਵੀ ਬਹੁਤ ਜ਼ਿਆਦਾ ਬਣਦੀ ਹੈ। ਤੇ ਪਾਠ ਵਗੈਰਾ ਬਹੁਤ ਹੁੰਦਾ ਉਹਨਾਂ ਦੇ ਘਰ 'ਚ, ਮੈਡਮ ਹੁਣੀ ਬਹੁਤ ਪਾਠ ਕਰਦੇ ਨੇ ਦੋਨੋਂ ਦਰਾਣੀ ਜਠਾਣੀ ਹਨਾ, ਕਾਫੀ ਜ਼ਿਆਦਾ ਸ਼ਰਧਾ ਰੱਖਦੇ ਨੇ। ਤੇ ਐਂ ਲਾ ਲਓ ਵੀ ਪਾਠ ਆਪਾਂ ਤਾਂ ਕਰਾਉਣੇ ਹੁੰਦੇ ਆ ਵੀ ਕਦੇ ਕਦਾਈ ਹਨਾ, ਉਹਨਾਂ ਦਾ ਤਾਂ ਹੀ ਨਹੀਂ ਪਤਾ ਹੁੰਦਾ ਵੀ ਕਦੋਂ ਕਹਿ ਦੇਣ ਵੀ ਅੱਜ ਸਾਡੇ ਪਾਠ ਸੀ ਸੁਖਮਨੀ ਸਾਹਿਬ ਦਾ। ਅਜੇ ਥੋੜ੍ਹੇ ਜਿਹੇ ਦਿਨ ਹੋਏ ਆ ਉਦੋਂ ਕਰਾ ਕੇ ਹਟੇ ਸਧਾਰਨ ਪਾਠ, ਤੇ ਹੁਣ ਫਿਰ 28 ਤਰੀਕ ਨੂੰ ਕਹਿੰਦੇ ਸੁਖਮਨੀ ਸਾਹਿਬ ਦਾ ਪਾਠ ਹੈ। ਤੇ ਅੱਛੀ ਗੱਲ ਹੈ ਜੀ, ਵੈਸੇ ਇਹੀ ਚੀਜ਼ਾਂ ਜਿਹੜੀਆਂ ਆਪਣੇ ਤੋਂ ਹੁੰਦੀਆਂ ਨਹੀਂ ਹੈਗੀਆਂ, ਕੋਈ ਕਰਮਾਂ ਵਾਲਾ ਹੀ ਕਰਦਾ। ਤੇ ਬਸ ਉਹ ਨਾ ਵੀ ਉਹਨਾਂ ਨੂੰ ਬਸ ਐਂ ਨਹੀਂ ਸੀਗਾ, ਮੈਥੋਂ ਜਾਇਆ ਨਹੀਂ ਸੀਗਾ। ਐਕਚੁਅਲੀ ਉਹਨਾਂ ਨੇ ਨਾ ਪਾਠ ਤੇ ਬੁਲਾਇਆ ਸੀਗਾ, ਜਦੋਂ ਉਹਨਾਂ ਨੇ ਸਧਾਰਨ ਪਾਠ ਕਰਾਇਆ ਸੀ ਨਾ, ਤੇ ਉਦੋਂ ਆਂਟੀ ਸੰਗਰੂਰ ਜਿਨ੍ਹਾਂ ਦੀ ਡੈਥ ਹੋ ਗਈ ਸੀ, ਉਹਨਾਂ ਦੇ ਮੈਂ ਭੋਗ ਤੇ ਜਾਣਾ ਸੀ ਉਸੇ ਦਿਨ ਹੀ, ਬਾਈ ਚਾਂਸ ਉਸੇ ਦਿਨ ਹੀ ਮੈਡਮ ਉਹਨਾਂ ਦੇ ਪਾਠ ਦਾ ਭੋਗ ਸੀਗਾ। ਤੇ ਫਿਰ ਮੈਡਮ ਕਹਿੰਦੇ ਵੀ ਤੂੰ ਆਈ ਨਹੀਂ ਹੈਗੀ। ਮੈਂ ਆਖਿਆ ਵੀ ਅਸੀਂ ਨਾ ਚੱਲ ਐਂ ਕਰਾਂਗੇ, ਸਾਡੇ ਬਸ ਸਿਰਫ ਦੋ ਜਣੀਆਂ, ਬੇਅੰਤ ਮੈਡਮ ਤੇ ਮਨਪ੍ਰੀਤ ਦੋਨੋਂ ਗਈਆਂ ਸੀਗੀਆਂ, ਬਾਕੀਆਂ ਤੋਂ ਨਹੀਂ ਜਾਇਆ ਗਿਆ। ਫਿਰ ਅਸੀਂ ਕਿਹਾ ਵੀ ਚੱਲ ਕੋਈ ਨਾ, ਅਸੀਂ ਨਾ ਜਦੋਂ ਤੁਹਾਡੀ ਬੇਟੀ ਆ ਜਾਊਗੀ, ਉਦੋਂ ਬੇਟੀ ਨਹੀਂ ਸੀ ਆਈ, ਵੀ ਅਸੀਂ ਉਦੋਂ ਮਿਲਣ ਆਵਾਂਗੇ ਬੱਚਿਆਂ ਨੂੰ ਦੋਨਾਂ ਨੂੰ। ਫਿਰ ਚਲੋ ਉਹ ਕਹਿੰਦੇ ਵੀ ਤੁਸੀਂ ਜ਼ਰੂਰ ਆ ਕੇ ਜਾਓ। ਚਲ ਅਸੀਂ ਚਲੇ ਗਏ ਤੇ ਬਹੁਤ ਦਿਲ ਲੱਗਿਆ ਉੱਥੇ ਜੀ। ਜਦੋਂ ਨਾ ਤੁਹਾਨੂੰ ਨਾ ਮਤਲਬ ਕਿ ਇਹੋ ਜਿਹੀਆਂ ਵਾਈਬ੍ਰੇਸ਼ਨਸ ਆਉਂਦੀਆਂ ਨੇ ਕਿ ਤੁਹਾਡਾ ਉੱਥੇ ਜਾ ਕੇ ਮਨ ਲੱਗ ਜਾਂਦਾ ਹੈ ਨਾ। ਉੱਥੇ ਇੰਨਾ ਪਿਆਰ, ਇੰਨਾ ਨਿੱਘ, ਇੰਨੀ ਰਿਸਪੈਕਟ ਮਿਲਦੀ ਹੈ ਤੁਹਾਨੂੰ, ਕੋਈ ਓਪਰਾਪਣ ਨਹੀਂ ਹੁੰਦਾ, ਆਪਣਾਪਣ ਬਹੁਤ ਜ਼ਿਆਦਾ ਹੁੰਦਾ। ਬਿਲਕੁਲ ਨਹੀਂ ਲੱਗਿਆ ਜੀ ਸਾਨੂੰ ਕੋਈ ਓਪਰਾਪਣ, ਹਨਾ, ਤੇ ਬਹੁਤ ਚੰਗਾ ਲੱਗਿਆ। ਤੇ ਬਸ ਫਿਰ ਉੱਥੇ ਅਸੀਂ ਮੈਨੂੰ ਲੱਗਦਾ 2-3 ਘੰਟੇ ਲਾ ਆਏ। ਤੇ ਜਦੋਂ ਇਕੱਠੇ ਬੈਠ ਕੇ ਖਾਣ ਲੱਗ ਜਾਂਦੇ, ਖਾਧਾ ਵੀ ਜ਼ਿਆਦਾ ਜਾਂਦਾ, ਔਰ ਉਹਨਾਂ ਨੇ ਥੋੜਾ ਧੱਕਾ ਵੀ ਵੱਧ ਕੀਤਾ। ਪੂਰੀਆਂ ਤਾਂ ਫਿਰ ਵੈਸੇ ਵੀ ਹਨਾ ਫਰਾਈਡ ਹੁੰਦੀਆਂ ਨੇ ਤੇ ਹੈਵੀ ਹੋ ਜਾਂਦਾ। ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਮੈਂ ਸਿਰਫ ਚਾਹ ਪੀਤੀ ਹੈ, ਹੋਰ ਕੁਝ ਨਹੀਂ ਖਾਧਾ। ਪਾਣੀ ਦਾ ਗਲਾਸ ਪੀ ਲਿਆ ਤੇ ਚਾਹ ਪੀ ਲਈ, ਤੇ ਉਸ ਤੋਂ ਬਾਅਦ ਕੁਝ ਨਹੀਂ ਖਾਧਾ। ਬਸ ਉਹ ਇੰਨਾ ਕੁ ਹੈਵੀ ਹੋ ਗਿਆ ਨਾ ਅੱਜ, ਤੇ ਮਨ ਨਹੀਂ ਕੀਤਾ ਕੁਝ ਵੀ ਖਾਣ ਨੂੰ। ਤੇ ਬੀਬੀ ਦੀ ਨਾ ਰੋਟੀ ਸ਼ਾਮ ਨੂੰ ਜਾਂਦੀ ਹੈ ਨਾ, 4, 4:30 ਵਜੇ ਖਾਂਦੀ ਹੈ ਬੀਬੀ ਤਾਂ। ਤੇ ਮੈਂ ਕਿਹਾ ਚੱਲ ਹੁਣ ਮੈਂ ਵੀ ਦੁੱਧ ਪੀ ਲੈਣੀ। ਬੀਬੀ ਕਹਿੰਦੀ ਮੈਂ ਦੁੱਧ ਨਹੀਂ ਪੀਣਾ, ਤੇ ਮੈਂ ਹੁਣ ਪੀਣੀ ਆ ਦੁੱਧ। ਦੁੱਧ ਆਪਾਂ ਪੀਂਦੇ ਹੁੰਦੇ ਫਿੱਕਾ, ਨਾਲ ਨਾ ਕਈ ਵਾਰੀ ਮੈਂ ਗੁੜ ਜ਼ਰੂਰ ਖਾ ਲੈਂਦੀ ਆ, ਵੈਸੇ ਦੁੱਧ ਆਪਾਂ ਫਿੱਕਾ ਹੀ ਪੀਦਾ। ਦੁੱਧ ਤਾਂ ਮੈਂ ਮਿੱਠਾ ਜਮੇ ਨਹੀਂ ਪੀ ਸਕਦੀ, ਪਤਾ ਨਹੀਂ ਕੀ ਗੱਲ ਹੈ। ਜੇ ਦੋ ਦਾਣੇ ਵੀ ਦੁੱਧ ਚੀਨੀ ਦੇ ਵਿੱਚ ਸੁੱਟਦੇ ਨਾ ਕੋਈ, ਤੇ ਮੈਨੂੰ ਉਦੋਂ ਹੀ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਮਿੱਠਾ ਪਾਇਆ ਹੋਇਆ। ਮੈਨੂੰ ਜਮਾਂ ਹੀ ਚੰਗਾ ਨਹੀਂ ਲੱਗਦਾ ਦੁੱਧ ਮਿੱਠਾ, ਮੈਂ ਪੀ ਨਹੀਂ ਸਕਦੀ। ਤੇ ਦੁੱਧ ਹਮੇਸ਼ਾ ਮੈਂ ਫਿੱਕਾ ਦੁੱਧ ਪੀਂਦੀ ਹਾਂ। ਚਲੋ ਜੀ, ਦੁੱਧ ਗਰਮ ਕਰ ਲਿਆ ਆਪਾਂ ਆਪਣਾ ਫਿੱਕਾ ਦੁੱਧ, ਤੇ ਹੁਣ ਆਪਾਂ ਬਰਤਨ ਰੱਖ ਦਾਂਗੇ ਆਈਂ ਸੰਦੀਪ ਵਾਸਤੇ, ਕੱਲ੍ਹ ਨੂੰ ਧੋਊਗੀ। ਲਓ, ਤੇ ਬਸ ਮੈਂ ਲੈ ਲੂੰਗੀ ਹੁਣ ਥੋੜਾ ਜਿਹਾ ਗੁੜ ਤੇ ਦੁੱਧ ਪੀਣੀ ਆ। ਤੇ ਅੱਜ ਨਾ ਇੱਕ ਹੋਰ ਬੜੀ ਪਰੇਸ਼ਾਨੀ ਵਾਲੀ ਗੱਲ ਹੋਈ, ਬਸ ਜਿਹੜੀ ਸਾਡੇ ਨਾਲ ਹੋਈ ਉਹ ਖੇਤ ਪਏ ਗਧੇ ਨਾਲ ਨਾ ਹੋਵੇ, ਮੈਂ ਤੁਹਾਨੂੰ ਹੁਣੇ ਦੱਸ ਦਿੰਦੀ ਆ। ਤੇ ਉੱਥੇ ਬੀਬੀ ਲੱਗੀ ਹੋਈ ਆ ਆਪਣਾ ਨਾਟਕ ਜਿਹਾ ਦੇਖਣ। ਪਤਾ ਕੀ ਹੋਇਆ ਜੀ ਅੱਜ? ਅੱਜ ਨਾ ਜਦੋਂ ਅਸੀਂ ਸ਼ਾਪ ਤੋਂ ਆਈਆਂ ਤੇ ਸਾਡੇ ਜਿਹੜੀ ਘਰ ਦੀ ਚਾਬੀ ਹੁੰਦੀ ਆ, ਉਹ ਮਤਲਬ ਮੇਰੀ ਕਾਰ 'ਚ ਹੀ ਹੁੰਦੀ ਆ, ਤੇ ਬੀਬੀ ਨੇ ਜਦੋਂ ਦੇਖਿਆ, ਕਹਿੰਦੀ ਘਰ ਦੀ ਚਾਬੀ ਨਹੀਂ ਹੈਗੀ, ਹਨਾ। ਤੇ ਦੇਖੋ ਜੀ, ਅਸੀਂ ਆ ਗਈਆਂ ਤੇ ਆ ਕੇ ਮੈਂ ਆਖਿਆ ਬੜੀ ਪਰੇਸ਼ਾਨ ਹੋਏ ਵੀ ਘਰ ਦੀ ਚਾਬੀ ਨਹੀਂ ਹੈਗੀ, ਤੇ ਹੁਣ ਘਰ ਦੀ ਚਾਬੀ ਬਿਨਾਂ ਤੇ ਅੰਦਰ ਕਿਵੇਂ ਜਾਵਾਂਗੇ? ਫਿਰ ਮੈਂ ਸੋਚਿਆ ਨਹੀਂ, ਚੱਲ ਆਪਾਂ ਐਂ ਕਰਦੇ ਹਾਂ, ਦੁਬਾਰਾ ਸ਼ਾਪ ਤੇ ਜਾਂਦੇ ਹਾਂ, ਹੋ ਸਕਦਾ ਵੀ ਉੱਥੇ ਹੀ ਰਹਿ ਗਈ ਹੋਵੇ। ਅਸੀਂ ਨਾ ਜੀ ਵਾਪਸ ਦੁਬਾਰਾ ਗਏ ਹਾਂ, 7:30 ਦਾ ਟਾਈਮ ਹੋਇਆ ਪਿਆ ਸੀ, ਦੁਬਾਰਾ ਗਈਆਂ ਸ਼ਾਪ ਤੇ। ਤੇ ਫਿਰ ਉੱਥੇ ਜਾ ਕੇ ਜਦੋਂ ਸ਼ਟਰ ਵਗੈਰਾ ਚੱਕ ਕੇ ਤੇ ਅੰਦਰ ਜਾ ਕੇ ਦੇਖਿਆ ਤੇ ਉੱਥੇ ਚਾਬੀ ਨਹੀਂ ਸੀ। ਫਿਰ ਆਏ ਬੜੀ ਪਰੇਸ਼ਾਨੀ ਦੇ ਵਿੱਚ, ਇੰਨੀ ਜ਼ਿਆਦਾ ਪਰੇਸ਼ਾਨ ਬੀਬੀ ਵੀ ਮੈਂ ਵੀ, ਹੈ ਨਾ, ਵੀ ਹਨੇਰਾ ਹੋਇਆ ਪਿਆ ਵੀ ਹੁਣ ਕੀ ਬਣੂਗਾ ਫਿਰ ਚਾਬੀ ਬਿਨਾਂ। ਤੇ ਮੈਨੂੰ ਯਾਦ ਵੀ ਕੁਛ ਨਾ ਆਵੇ ਵੀ ਚਾਬੀ ਹੈਗੀ ਆ, ਕਿਉਂਕਿ ਸੰਦੀਪ ਜਦੋਂ ਜਾਂਦੀ ਹੈ ਨਾ 4 ਕੁ ਵਜੇ ਤੇ ਉਦੋਂ ਲੌਕ ਲਾ ਕੇ ਚਾਬੀ ਮੈਨੂੰ ਦਿੰਦੀ ਹੈ ਤੇ ਮੈਂ ਕਾਰ 'ਚ ਹੀ ਰੱਖ ਲੈਂਦੀ ਹਾਂ। ਮੈਂ ਬੀਬੀ ਦੀ ਚਾਹ ਲੈ ਕੇ ਜਾਂਦੀ ਹਾਂ, ਉਹਨੂੰ ਉੱਥੇ ਲਹਿਰਾਂ ਤੇ ਉਤਾਰ ਦਿੰਦੀ ਹਾਂ। ਤੇ ਅੱਜ ਮੈਨੂੰ ਜਮਾਂ ਹੀ ਯਾਦ ਨਹੀਂ ਆ ਰਹੀ ਸੀਗੀ ਵੀ ਸੰਦੀਪ ਨੇ ਮੈਨੂੰ ਚਾਬੀ ਫੜਾਈ ਹੈ ਨਾ। ਤੇ ਚਲੋ ਜੀ, ਅਸੀਂ ਉੱਥੋਂ ਦੇਖ ਦੂਖ ਕੇ ਵਾਪਸ ਆਏ। ਜਦੋਂ ਵਾਪਸ ਆ ਕੇ ਤੇ ਫਿਰ ਮੇਨ ਗੇਟ ਦੀ ਚਾਬੀ ਤਾਂ ਸਾਡੇ ਕੋਲ ਸੀਗੀ, ਮਤਲਬ ਲੌਬੀ ਵਾਲੇ ਗੇਟ ਦੀ ਨਹੀਂ ਸੀਗੀ। ਜਦੋਂ ਆ ਗਏ ਵਿਹੜੇ 'ਚ ਤੇ ਮੈਂ ਕਿਹਾ ਨਾ ਵੀ ਇੱਥੇ ਆਪਣੇ ਮੁੰਡਾ ਹੈਗਾ ਇੱਕ ਜੱਗੀ, ਜਿਹੜਾ ਸਾਰੀ ਕਲੋਨੀ ਦਾ ਮਤਲਬ ਦੇਖ ਰੇਖ ਕਰਦਾ ਹੈ, ਉਹਨੂੰ ਮੈਂ ਫੋਨ ਕੀਤਾ, ਮੈਂ ਕਿਹਾ ਜੱਗੀ, ਸਾਡਾ ਤਾਂ ਲੌਕ ਨਹੀਂ ਖੁੱਲ੍ਹਦਾ। ਉਹ ਆਂਹਦਾ ਮੈਂ ਆਉਣਾ ਆਂਟੀ। ਉਹ ਆਇਆ ਵਿਚਾਰਾ, ਉਹਨੇ ਆ ਕੇ ਦੇਖਿਆ, ਕਹਿੰਦਾ ਵੀ ਇਹ ਤਾਂ ਐਂ ਤਾਂ ਖੁੱਲ੍ਹਣਾ ਨਹੀਂ ਹੈਗਾ ਤੇ ਕੱਟਣਾ ਪਊਗਾ। ਤੇ ਉਹ ਆਰੀ ਲੈ ਕੇ ਆਇਆ ਸੀ, ਕਟਰ ਕਟਿੰਗ, ਜਿਹੜਾ ਲੋਹੇ ਨੂੰ ਕੱਟਦੀ ਹੈ। ਅਜੇ ਉਹਨੇ ਵਿਚਾਰੇ ਨੇ ਸ਼ੁਰੂ ਹੀ ਕੀਤਾ ਸੀਗਾ, ਕੱਟਿਆ ਨਹੀਂ ਸੀਗਾ, ਕਿਉਂਕਿ ਬਹੁਤ ਹੈਵੀ ਲੌਕ ਹੈ, ਇੰਨੀ ਛੇਤੀ ਕੱਟਿਆ ਵੀ ਨਹੀਂ ਜਾਂਦਾ। ਤੇ ਮੈਂ ਨਾ ਬੈਠੀ ਬੈਠੀ ਨੇ ਤੇ ਮੈਂ ਬੀਬੀ ਦਾ ਪਰਸ, ਆਪਦਾ ਪਰਸ ਤਾਂ ਮੈਂ ਤਿੰਨ ਚਾਰ ਵਾਰੀ ਫਰੋਲ ਲਿਆ, ਸਾਰਾ ਖਾਲੀ ਕਰਤਾ ਤੇ ਉਹਦੇ ਵਿੱਚ ਕੁਛ ਨਾ ਲੱਭਿਆ। ਫਿਰ ਮੈਂ ਸੰਦੀਪ ਨੂੰ ਫੋਨ ਕਰਿਆ, ਮੈਂ ਕਿਹਾ ਸੰਦੀਪ ਵੀ ਆਪਣੇ ਘਰ ਦੀ ਚਾਬੀ ਵੀ ਤੂੰ ਅੱਜ ਮੈਨੂੰ ਫੜਾਈ ਸੀ। ਕਹਿੰਦੀ ਦੀਦੀ ਮੈਂ ਤਾਂ ਤੈਨੂੰ ਉਹਦੀ ਫੜਾ ਦਿੰਦੀ ਹੁੰਦੀ ਲਾ ਕੇ, ਮੇਰੇ ਕੋਲ ਤਾਂ ਹੈ ਨਹੀਂ ਚਾਬੀ। ਫਿਰ ਮੈਂ ਚਲੋ ਫਿਰ ਬੈਠੀ ਰਹੀ, ਮੈਂ ਕਿਹਾ ਚਲ ਦੇਖਦੇ ਹਾਂ ਫਿਰ ਹੁਣ ਕੱਟੂਗਾ, ਉਹ ਕਹਿੰਦਾ ਜੀ ਕੱਟਣ ਤੇ ਬਹੁਤ ਟਾਈਮ ਲੱਗਣਾ। ਮੈਂ ਕਿਹਾ ਚਲੋ ਹੋਰ ਤਾਂ ਕੋਈ ਹੱਲ ਵੀ ਨਹੀਂ ਹੈਗਾ ਹੁਣ, ਹਨਾ। ਤੇ ਫਿਰ ਮੈਂ ਨਾ ਬੈਠੀ ਬੈਠੀ ਨੇ ਬੀਬੀ ਦਾ ਪਰਸ ਫਰੋਲਿਆ, ਬੀਬੀ ਦੇ ਪਰਸ ਦੇ ਵਿੱਚ ਚਾਬੀ, ਬੀਬੀ ਸਾਰੀ ਕਾਰ ਫਰੋਲੀ ਜਾਵੇ, ਕਦੇ ਪਿਛਲੀ ਸੀਟ ਫਰੋਲੇ, ਕਦੇ ਅਗਲੀਆਂ ਸੀਟਾਂ ਫਰੋਲੇ, ਕਦੇ ਕਿਤੇ ਕਦੇ ਕਿਤੇ, ਹਨਾ। ਉਹ ਆਪਾਂ ਨੂੰ ਅੱਚ ਵੀ ਜਿਹੀ ਲੱਗ ਜਾਂਦੀ ਆ ਵੀ ਕਿਤੇ ਨਾ ਕਿਤੇ ਲੱਭ ਜੇ ਆਪਾਂ ਨੂੰ। ਤੇ ਕਾਰ 'ਚੋਂ ਕਿੱਥੇ ਲੱਭਣੀ ਸੀ, ਉਹ ਚਾਬੀ ਪਈ ਬੀਬੀ ਦੇ ਪਰਸ 'ਚ। ਮੈਂ ਕਿਹਾ ਜਦੋਂ ਮੈਂ ਮਾੜਾ ਜਿਹਾ ਦੇਖਿਆ, ਮੈਂ ਕਿਹਾ ਆਹ ਪਈ ਚਾਬੀ ਲੈ। ਕਹਿੰਦੀ ਬੀਬੀ ਉਹਦੀ, ਇਹ ਮੇਰੇ ਪਰਸ 'ਚ ਕਿਵੇਂ ਆ ਗਈ, ਇਹ ਮੇਰੇ ਪਰਸ 'ਚ ਕਿਵੇਂ ਆ ਗਈ? ਉਹ ਕਿਤੇ ਹੋਇਆ ਐਂ ਜੀ, ਬੀਬੀ ਕਿਤੇ ਕਾਰ 'ਚ ਬੈਠੀ ਤੇ ਕਾਰ ਦੇ ਵਿੱਚ ਚਾਬੀ ਪਈ ਸੀ। ਬੀਬੀ ਨੇ ਬੈਠ ਕੇ ਤੇ ਆਪਦੇ ਨਾ ਵੀ ਸ਼ਾਪ ਦੇ ਭੁਲੇਖੇ ਵੀ ਸ਼ਾਪ ਦੀ ਚਾਬੀ ਆ ਵੀ ਕੱਲ੍ਹ ਨੂੰ ਵੀ ਮੈਨੂੰ ਲੋੜ ਹੋਊਗੀ ਸਵੇਰੇ ਮੈਂ ਖੋਲੂੰਗੀ ਜਾ ਕੇ, ਹਨਾ। ਉਹਦੇ ਭੁਲੇਖੇ ਤੇ ਬੀਬੀ ਨੇ ਘਰ ਵਾਲੀ ਚਾਬੀ ਸੀਗੀ ਜਿਹੜੀ ਉਹ ਪਰਸ 'ਚ ਪਾ ਲਈ। ਤੇ ਬੀਬੀ ਨੂੰ ਐਂ ਹੋ ਗਿਆ ਵੀ ਮੇਰੇ ਪਰਸ 'ਚ ਤਾਂ ਚਾਬੀ ਹੁੰਦੀ ਨਹੀਂ ਹੈ, ਤੇ ਬੀਬੀ ਨੇ ਆਪਦਾ ਪਰਸ ਤਾਂ ਦੇਖਿਆ ਨਾ, ਤੇ ਮੇਰਾ ਪਰਸ ਫਰੋਲੀ ਜਾਵੇ, ਮੈਂ ਆਪਦਾ ਪਰਸ ਫਰੋਲੀ ਜਾਵਾਂ, ਕਾਰ ਫਰੋਲੀ ਜਾਵੇ, ਹਨਾ। ਉਹ ਸਾਡੇ ਨਾਲ ਹੋਈ ਅੱਜ ਇੰਨੀ ਪਰੇਸ਼ਾਨੀ ਝੱਲੀ ਹੈ, ਇੰਨੀ ਘਬਰਾਹਟ ਹੋ ਰਹੀ ਸੀ ਵੀ ਹੁਣ ਲੌਕ ਤੋੜਾਂਗੇ, ਕੱਲ੍ਹ ਨੂੰ ਫਿਰ ਬੰਦਾ ਬੁਲਾਉਣਾ ਪਊਗਾ, ਫਿਰ ਲੌਕ ਲਵਾਉਣਾ ਪਊਗਾ, ਕਿਉਂਕਿ ਲੌਕ ਬਿਨਾਂ ਤਾਂ ਇੱਕ ਦਿਨ ਵੀ ਨਹੀਂ ਸਰਦਾ ਹੈਗਾ। ਤੇ ਵੀ ਕਿੰਨਾ ਕੰਮ ਵੱਧ ਗਿਆ। ਚਲੋ ਪੈਸੇ ਜਿਹੜੇ ਲੱਗਣੇ ਆ ਉਹ ਵੀ ਖਾਧੀ ਖੜੀ, ਪਰ ਜਿਹੜੀ ਪਰੇਸ਼ਾਨੀ ਹੋਣੀ ਸੀਗੀ ਤੇ ਕੰਮ ਛੁੱਟਣਾ ਸੀਗਾ, ਹਨਾ, ਟਾਈਮ ਤਾਂ ਵੈਸੇ ਹੀ ਨਹੀਂ ਹੁੰਦਾ ਪਹਿਲੇ, ਤੇ ਉਹ ਸਾਨੂੰ ਬਹੁਤ ਔਖਾ ਹੋ ਜਾਣਾ ਸੀ। ਸੋ ਅੱਜ ਤਾਂ ਐਂ ਹੋ ਗਿਆ ਵੀ ਜਿਹੜੀ ਸਾਡੇ ਨਾਲ ਹੋਈ ਉਹ ਤਾਂ ਖੇਤ ਪਏ ਗਧੇ ਨਾਲ ਨਾ ਹੋਵੇ। ਪਰ ਫਿਰ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕੀਤਾ, ਸਾਹ 'ਚ ਸਾਹ ਪੈ ਗਿਆ ਵੀ ਚਲੋ ਸ਼ੁਕਰ ਆ ਵੀ ਚਾਬੀ ਲੱਭ ਗਈ, ਲੌਕ ਤੋੜਿਆ ਨਹੀਂ ਸੀਗਾ। ਤੇ ਫਿਰ ਅਸੀਂ ਖੋਲ੍ਹ ਕੇ ਤੇ ਫਿਰ ਅੰਦਰ ਆਈਆਂ। ਵਿਚਾਰੇ ਲੌਕ ਤੋੜਨ ਵਾਲੇ ਨੂੰ ਵੀ ਸਾਹ ਆ ਗਿਆ, ਕਿਉਂਕਿ ਉਹਦਾ ਵੀ ਜ਼ੋਰ ਬਹੁਤ ਲੱਗ ਰਿਹਾ ਸੀ। ਇੰਨਾ ਸੌਖਾ ਤਾਂ ਹੈ ਨਹੀਂ ਸੀ ਟੁੱਟਣ ਤੇ, ਮੈਨੂੰ ਲੱਗਦਾ ਉਹਨੂੰ 2 ਘੰਟੇ ਲੱਗ ਜਾਣੇ ਸੀ।
ਤੇ ਫੇਰ ਅਸੀਂ ਲੌਕ ਖੋਲ੍ਹ ਕੇ ਫੇਰ ਅੰਦਰ ਆਈਆਂ। ਇੰਨੀ ਜ਼ਿਆਦਾ ਘਬਰਾਹਟ, ਇੰਨੀ ਜ਼ਿਆਦਾ ਘਬਰਾਹਟ ਹੋਵੇ, ਪਰ ਹੁਣ ਕਰ ਕੀ ਸਕਦੇ ਸੀ, ਹੋਰ ਤਾਂ ਕੋਈ ਹੱਲ ਹੀ ਨਹੀਂ ਸੀਗਾ। ਤੇ ਹੁਣ ਆਏਂ ਆ ਵੀ ਮੈਂ ਤਾਂ ਉਹਨਾਂ ਦੀਆਂ ਤਿੰਨ ਤਿੰਨ ਚਾਰ ਚਾਰ ਚਾਬੀਆਂ ਬਣਾ ਲੈਣੀਆਂ ਵੀ ਥਾਂ ਥਾਂ ਚਾਬੀ ਰੱਖ ਦੇਣੀ। ਲਓ ਜੀ, ਇੰਨੀ ਜ਼ਿਆਦਾ ਪਰੇਸ਼ਾਨੀ ਦੀ ਗੱਲ ਅੱਜ ਹੋਈ ਸਾਡੇ ਨਾਲ। ਦਿਨ ਤਾਂ ਸਾਰਾ ਬਹੁਤ ਵਧੀਆ ਬੀਤਿਆ, ਪਰ ਰਾਤ ਨੂੰ ਆ ਕੇ ਅੱਧੇ ਘੰਟੇ ਦੀ ਪਰੇਸ਼ਾਨੀ ਨੇ ਸਾਨੂੰ ਇੰਨਾ ਜ਼ਿਆਦਾ ਔਖੇ ਕਰਤਾ ਸੀਗਾ ਹਨਾ, ਵੀ ਐਂ ਲੱਗਦਾ ਸੀ ਦੁਨੀਆ ਭਰ ਦੀ ਟੈਨਸ਼ਨ ਦਿਮਾਗ ਦੇ ਉੱਪਰ ਪੈ ਗਈ ਸੀ। ਨਾ ਮੈਂ ਬੀਬੀ ਨੂੰ ਕੁਝ ਕਹਿ ਸਕਦੀ ਸੀ, ਨਾ ਬੀਬੀ ਮੈਨੂੰ ਕੁਝ ਕਹਿ ਸਕਦੀ ਸੀ। ਭਕਾਈ ਜਿਹੜੀ ਹੋਈ ਉਹ ਵੱਖ, ਜਿਹੜਾ ਦੁਬਾਰਾ ਸ਼ਾਪ ਤੇ ਗੇੜਾ ਲੱਗਿਆ, ਫੇਰ ਸ਼ਟਰ ਚੱਕਿਆ, ਐਡਾ ਭਾਰਾ ਸ਼ਟਰ ਹੈ ਉਹ, ਫੇਰ ਜਾ ਕੇ ਸ਼ਾਪ ਫਰੋਲੀ, ਕਿਤੇ ਕੁਛ ਨਹੀਂ ਲੱਭਿਆ। ਫਿਰ ਦੇਖੀਏ ਬਾਹਰ ਕਿਤੇ ਡਿੱਗ ਪਈ ਹੋਵੇ ਸ਼ਾਪ ਦੇ, ਹਨਾ, ਵੀ ਮੈਂ ਉਤਰਨ ਲੱਗੀ ਹੋਵਾਂ ਕਾਰ ਤੋਂ, ਕਿਤੇ ਮੇਰੀ ਝੋਲੀ 'ਚ ਹੀ ਪਈ ਹੋਵੇ, ਪਰ ਉੱਥੇ ਕੀ ਲੱਭਣਾ ਸੀ। ਚਲੋ ਸ਼ੁਕਰ ਕੀਤਾ ਜੀ ਵੀ ਚਾਬੀ ਲੱਭ ਗਈ ਤੇ ਆਪਣਾ ਕੰਮ ਆ ਜਿਹੜਾ ਲੌਕ ਹੈ ਟੁੱਟਣੋਂ ਬਚ ਗਿਆ ਤੇ ਕੰਮ ਜਿਹੜਾ ਵਧਣਾ ਸੀ ਉਹਦੇ ਤੋਂ ਸਾਡਾ ਛੁਟਕਾਰਾ ਹੋ ਗਿਆ। ਚਲੋ ਠੀਕ ਹੈ ਜੀ, ਹੁਣ ਆਪਾਂ ਦੁੱਧ ਪੀਂਦੇ ਹਾਂ, ਗੁੜ ਲੈ ਕੇ ਜਾਂਦੀ ਹਾਂ ਤੇ ਦੁੱਧ ਲੈ ਕੇ ਜਾਂਦੀ ਹਾਂ ਤੇ ਫਿਰ ਆਪਾਂ ਬੈਠ ਕੇ ਦੁੱਧ ਪੀਂਦੇ ਹਾਂ। ਹੁਣ ਮੈਂ ਰਿਲੈਕਸ ਜਿਹੀ ਹੋ ਗਈ ਥੋੜ੍ਹਾ, ਸੂਟ ਕੱਪੜੇ ਚੇਂਜ ਕਰਦੀ ਹਾਂ ਤੇ ਨਾਈਟ ਸੂਟ ਪਾਉਂਦੇ ਹਾਂ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਹੁਣ ਆਪਾਂ ਕੱਲ੍ਹ ਨੂੰ ਕੋਈ ਹੋਰ ਬਲੌਗ ਲੈ ਕੇ। ਕੱਲ੍ਹ ਨੂੰ ਮੈਂ ਕੋਸ਼ਿਸ਼ ਕਰਦੀ ਹਾਂ ਵੀ ਤੁਹਾਡੇ ਲਈ ਸਮਰ ਕਰੀਮ ਲੈ ਕੇ ਆਵਾਂ, ਠੀਕ ਹੈ ਜੀ, ਕਿਉਂਕਿ ਹੁਣ ਗਰਮੀਆਂ ਆ ਗਈਆਂ, ਗਰਮੀਆਂ ਵਾਸਤੇ ਆਪਾਂ ਕਰੀਮ ਹੈ ਜਿਹੜੀ ਆਇਲੀ ਸਕਿਨ ਵਾਸਤੇ ਅਲੱਗ ਬਣਾਵਾਂਗੇ ਔਰ ਡਰਾਈ ਸਕਿਨ ਵਾਸਤੇ ਅਲੱਗ ਬਣਾਵਾਂਗੇ, ਔਰ ਭੈਣਾਂ ਦੀ ਡਿਮਾਂਡ ਵੀ ਆ ਗਈ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਹੁਣ ਅਗਲੇ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।